ਭਗਵੰਤ ਮਾਨ ਦੀ ਸਟੇਟਮੈਂਟ ਸੀ ਇਹ ਕਿ ਮੈਂ ਪੰਜਾਬੀਆਂ ਨੂੰ ਬਾਹਰੋਂ ਜਾਣ ਤੋਂ ਰੋਕੂੰਗਾ। ਕਿੱਥੇ ਹੈ ਉਹ ਇੰਡਸਟਰੀ? ਕਿੱਥੇ ਹੈ ਉਹ MSP ਦੀਆਂ ਜਿਹੜੀਆਂ ਇਹਨਾਂ ਨੇ ਸਹੁੰਆਂ ਚੁੱਕੀਆਂ ਸੀ? ਜੇ ਇੰਨਾ ਕੁਝ ਨਹੀਂ ਸੀ ਕਰ ਸਕਦੇ ਤਾਂ ਸ਼ਹੀਦ ਭਗਤ ਸਿੰਘ ਦੀ ਝੂਠੀ ਸਹੁੰ ਖਾਣ ਦੀ ਲੋੜ ਨਹੀਂ ਸੀਗੀ।
ਕੇਂਦਰ ਦੇ ਵਿੱਚ BJP ਹੈਗੀ ਆ, ਕਹਿੰਦੇ ਨਿਰਭਿਆ ਵਰਗੇ ਕੇਸ ਹੋਏ ਨੇ, ਬਿਲਕਿਸ ਬਾਨੋ ਵਰਗੇ ਕੇਸ ਹੋਏ ਨੇ, ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਉਂਦੀ ਹੈ BJP। ਹੁਣ ਫਿਰ ਇੱਕ ਮਹਿਲਾ ਡਾਕਟਰ ਦਾ ਜਿਹੜਾ ਕਤਲ ਹੋਇਆ, ਰੇਪ ਹੋਇਆ, ਕਹਿੰਦੇ ਉੱਥੇ ਕਿੱਥੇ ਹੁੰਦੀ ਹੈ BJP? ਕਹਿੰਦੇ ਉੱਥੇ BJP ਬੋਲਦੀ ਨਹੀਂ ਹੈਗੀ।
ਜਦੋਂ ਅਸੀਂ ਕਾਲਜਾਂ 'ਚ ਪੜ੍ਹਦੇ ਸੀ, ਅਸੀਂ ਰਾਤ ਨੂੰ 10-10 ਵਜੇ ਤੱਕ ਬਾਹਰ ਘੁੰਮਦੀਆਂ ਹੁੰਦੀਆਂ ਸੀ ਕੁੜੀਆਂ ਵੀ। ਕਦੇ ਕੋਈ ਐਸੇ ਵਾਕਿਏ ਨਹੀਂ ਸੀ ਹੋਈ, ਲੁੱਟ ਖੋਹਾਂ ਨਹੀਂ ਸੀ ਮੱਚੀਆਂ। ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਸ਼ਾਮ ਢਲਦੇ ਹੀ ਘਰਾਂ 'ਚ ਵੜ ਲੈਂਦੇ ਹਾਂ। ਯੂਪੀ ਵਰਗਾ ਹਾਲ ਹੋ ਗਿਆ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਠੀਕ ਨਹੀਂ ਹੈਗੀ, ਇਹ ਕਹਿੰਦੇ ਨਜ਼ਰ ਆ ਰਹੇ ਨੇ। BJP office ਦੇ ਬਿਲਕੁਲ ਬਾਹਰ ਮੌਜੂਦ ਆ, ਮਹਿਲਾਵਾਂ ਪ੍ਰਦਰਸ਼ਨ ਕਰਦੀਆਂ ਨੇ। ਜੈਂਦਰ ਕੌਰ ਦੀ ਅਗਵਾਈ ਹੇਠ ਜਿਹੜਾ ਇਹ ਪ੍ਰਦਰਸ਼ਨ ਹੋਇਆ, ਤਾਂ ਮੈਡਮ ਕਹਿ ਰਹੇ ਨੇ ਕਿ ਭਗਤ ਸਿੰਘ ਦੀਆਂ ਗੱਲਾਂ ਕਰਦੇ ਨੇ ਭਗਵੰਤ ਮਾਨ ਸਾਹਿਬ, ਪਰ ਹੁਣ ਜਿਹੜਾ ਕਾਨੂੰਨ ਵਿਵਸਥਾ ਹੈ ਉਹ ਠੀਕ ਕਿਉਂ ਨਹੀਂ ਹੈਗੀ? ਅਸੀਂ ਗੱਲਬਾਤ ਕਰਾਂਗੇ। ਮੈਡਮ, ਤੁਸੀਂ ਕਹਿ ਰਹੇ ਹੋ ਕਿ ਭਗਤ ਸਿੰਘ ਦੀਆਂ ਗੱਲਾਂ ਕਰਦੇ ਨੇ ਤੇ ਬੜੀ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਨੇ, ਜੇ ਤੁਹਾਡੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ, ਫਾਰਮ ਖੋਲ ਲਓ, ਮੁਰਗੀ ਖਾਨੇ ਖੋਲ ਲਓ, ਇਸ ਤਰੀਕੇ ਨਾਲ। ਤੁਹਾਨੂੰ ਕੀ ਲੱਗਦਾ ਕਿ ਅੱਜ ਤੁਹਾਨੂੰ ਪ੍ਰਦਰਸ਼ਨ ਕਰਨਾ ਪੈ ਰਿਹਾ ਤੇ ਤੁਹਾਨੂੰ ਭਗਤ ਸਿੰਘ ਦੀ ਵੀ ਗੱਲ ਕਰਨੀ ਪੈ ਰਹੀ ਹੈ?
ਹਾਂਜੀ, ਕਿਉਂਕਿ ਜਦੋਂ ਇਹ ਪੀਲੀਆਂ ਪੱਗਾਂ ਬੰਨ੍ਹ ਕੇ ਸਾਡੇ ਕੋਲੇ ਵੋਟਾਂ ਮੰਗਣ ਆਏ ਸੀ ਪੰਜਾਬੀਆਂ ਕੋਲੇ, ਤਾਂ ਇਹ ਕਹਿੰਦੇ ਸੀ ਅਸੀਂ ਭਗਤ ਸਿੰਘ ਦੀ ਔਲਾਦ ਹਾਂ, ਸਾਨੂੰ ਆਜ਼ਾਦੀ ਜਿਹੜੀ ਮਿਲੀ ਹੈ ਦੇਸ਼ ਨੂੰ ਉਹ ਗੁੰਮ ਗਈ ਕਾਂਗਰਸ ਤੇ ਭਾਜਪਾ ਦੇ ਰਾਜ 'ਚ, ਤੇ ਭਗਵੰਤ ਮਾਨ ਸਰਕਾਰ ਉਸ ਆਜ਼ਾਦੀ ਨੂੰ ਬਰਕਰਾਰ ਕਰੇਗਾ। ਆਹ ਆਜ਼ਾਦੀ ਬਰਕਰਾਰ ਕਰੀਏ ਕਿ ਸ਼ਰੇਆਮ ਕਤਲੇਆਮ ਮੱਚ ਗਿਆ, ਲੁੱਟ ਖੋਹਾਂ ਮੱਚ ਗਈਆਂ, ਪੰਜਾਬ ਸਰਕਾਰ ਕਿਤੇ ਕਾਬੂ ਨਹੀਂ ਕਰ ਪਾ ਰਹੀ। ਭਗਵੰਤ ਮਾਨ ਨੇ ਸਾਰੀ ਸਿਕਿਉਰਿਟੀ ਆਪਦੇ ਲਈ ਲਗਾ ਲਈ ਆ, ਸਾਨੂੰ ਰੋਕਣ ਲਈ ਸਿਕਿਉਰਿਟੀ ਲਗਾ ਲਈ। ਅਸੀਂ ਤਾਂ ਇਹੀ ਬੇਨਤੀ ਕਰਨੀ ਹੈ ਵੀ ਪੰਜਾਬ ਨੂੰ ਬਚਾਓ। ਜਿਹੜੇ ਭਗਵੰਤ ਮਾਨ ਦੀ ਸਟੇਟਮੈਂਟ ਸੀ ਇਹ ਕਿ ਮੈਂ ਪੰਜਾਬੀਆਂ ਨੂੰ ਬਾਹਰੋਂ ਜਾਣ ਤੋਂ ਰੋਕੂੰਗਾ, ਕਿੱਥੇ ਹੈ ਉਹ ਇੰਡਸਟਰੀ? ਕਿੱਥੇ ਹੈ ਉਹ MSP ਦੀਆਂ ਜਿਹੜੀਆਂ ਇਹਨਾਂ ਨੇ ਸਹੁੰਆਂ ਚੁੱਕੀਆਂ ਸੀ ਵੀ ਅਸੀਂ ਦਵਾਂਗੇ? ਕੀ ਕਿਸਾਨ ਨੂੰ ਪੰਜਾਬ ਦੇ ਕਿਸਾਨ ਨੂੰ ਭਗਵੰਤ ਮਾਨ ਬਚਾ ਪਾਇਆ? ਕੀ ਪੰਜਾਬ ਦੇ ਯੂਥ ਨੂੰ ਭਗਵੰਤ ਮਾਨ ਬਾਹਰ ਜਾਣ ਤੋਂ ਬਚਾ ਪਾਇਆ? ਕੀ ਪੰਜਾਬ ਦੀ ਰੱਖਿਆ ਕਰਨ 'ਚ ਭਗਵੰਤ ਮਾਨ ਸਫਲ ਹੋਇਆ? ਕੀ ਭਗਵੰਤ ਮਾਨ ਡਰੱਗਜ਼ ਨੂੰ ਰੋਕਣ 'ਚ ਕਾਮਯਾਬ ਹੋਇਆ? ਜੇ ਇੰਨਾ ਕੁਝ ਨਹੀਂ ਸੀ ਕਰ ਸਕਦੇ ਤਾਂ ਸ਼ਹੀਦ ਭਗਤ ਸਿੰਘ ਦੀ ਝੂਠੀ ਸਹੁੰ ਖਾਣ ਦੀ ਲੋੜ ਨਹੀਂ ਸੀਗੀ। ਉਹ ਸ਼ਹੀਦ ਭਗਤ, ਅਸੀਂ ਇਮੋਸ਼ਨਲ ਆ, ਅਸੀਂ ਪੰਜਾਬੀ ਆ, ਅਸੀਂ ਸਭ ਤੋਂ ਵੱਧ ਲੜਾਈਆਂ ਲੜੀਆਂ ਨੇ, ਅਸੀਂ ਇਹ ਲੜਾਈ ਵੀ ਲੜਨੀ ਜਾਣਦੇ ਆ, ਪਰ ਝੂਠੀਆਂ ਸਹੁੰਆਂ ਖਾ ਕੇ ਸਰਕਾਰ ਦੇ ਵਿੱਚ ਆਉਣ ਦੀ ਲੋੜ ਨਹੀਂ ਸੀਗੀ। ਜੇ ਤੁਸੀਂ ਕੁਝ ਕਰ ਨਹੀਂ ਸੀ ਸਕਦੇ, ਜਿੱਥੇ ਮੁੱਖ ਮੰਤਰੀ ਸਾਹਿਬ ਦਾ ਜੀ ਕਰਦਾ ਉੱਥੇ ਡੇਰਾ ਲਾ ਕੇ ਬਹਿ ਜਾਂਦੇ ਨੇ। ਆਪਣੇ ਪੰਜਾਬ ਦੀ ਅਰਥ ਵਿਵਸਥਾ ਬਾਰੇ ਤਾਂ ਸੋਚੋ। 92 ਮੰਤਰੀ ਜਿਤਾ ਕੇ ਦਿੱਤੇ ਨੇ, 92 MLA ਨੇ, ਸਾਰੇ ਇਕੱਠੇ ਹੋ ਕੇ ਇੱਕ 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 ਆਪਣਾ ਹਲਕਾ ਨਹੀਂ ਸੰਭਾਲ ਸਕਦੇ ਹੈਗੇ। ਇੱਕ ਹੁਣ ਤਾਂ ਜਿਹੜੇ ਸ਼ਰੇਆਮ ਸੜਕਾਂ ਤੇ ਕਤਲ ਹੋਣ ਲੱਗੇ, ਪਹਿਲਾਂ ਕਿੱਥੇ ਹੁੰਦੇ ਸੀਗੇ?
ਮੈਮ, ਉਹ ਤਾਂ ਕਹਿ ਰਹੇ ਨੇ ਕਿ ਸਾਡੀ ਕਾਨੂੰਨ ਵਿਵਸਥਾ ਬਹੁਤ ਠੀਕ ਹੈ, ਅਸੀਂ ਪਲ ਪਲ ਦੀ ਰਿਪੋਰਟ ਮੇਰੇ ਕੋਲ ਪਹੁੰਚਦੀ ਹੈ। ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਨੇ ਕਿ ਮੈਂ ਪਲ ਪਲ ਦੀ ਰਿਪੋਰਟ ਦੇਖਦਾ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ, ਕੀ ਚੱਲ ਰਿਹਾ। ਉਹ ਤਾਂ ਕਹਿੰਦੇ ਸਾਰਾ ਕੁਝ ਵਧੀਆ ਠੀਕ ਚੱਲ ਰਿਹਾ ਕਹਿੰਦੇ।
ਮੁੱਖ ਮੰਤਰੀ ਸਾਹਿਬ ਕੋਲੇ ਰਿਪੋਰਟ ਤਾਂ ਪਹੁੰਚਣੀ ਹੈ ਕਿਉਂਕਿ ਉਹ ਮੁੱਖ ਮੰਤਰੀ ਨੇਗੇ, ਲੇਕਿਨ ਉਹਨਾਂ ਨੂੰ ਇਹ ਪੁੱਛੋ ਜੀ ਕੀ ਸਟ੍ਰੈਟਜੀ ਹੈ ਪੰਜਾਬ ਦੇ ਆਮ ਲੋਕਾਂ ਦੀ ਰੱਖਿਆ ਦੇ ਲਈ, ਕੀ ਰਾਤ ਨੂੰ ਪੁਲਿਸ ਵੈਨਸ ਘੁੰਮ ਰਹੀਆਂ ਨੇ, ਪੰਜਾਬ ਦੇ ਆਮ ਲੋਕਾਂ ਦੀ ਰੱਖਿਆ ਲਈ ਉਹਨਾਂ ਨੇ ਕੀ ਕਦਮ ਚੱਕੇ ਨੇ? ਅਸੀਂ ਵੀ ਤਾਂ ਇਹੀ ਜਾਣਨਾ ਚਾਹੁੰਦੇ ਹਾਂ ਨਾ, ਹੋਰ ਤਾਂ ਅਸੀਂ ਉਹਨਾਂ ਤੋਂ ਕੁਝ ਨਹੀਂ ਪੁੱਛਣ ਜਾਣਾ ਚਾਹੁੰਦੇ ਹੈਗੇ। ਜੇ ਉਹਨਾਂ ਕੋਲੇ ਰਿਪੋਰਟਾਂ ਪਹੁੰਚਦੀਆਂ ਨੇ ਤਾਂ ਚੰਗੀਆਂ ਮਾੜੀਆਂ ਸਾਰੀਆਂ ਰਿਪੋਰਟਾਂ ਪਹੁੰਚ ਰਹੀਆਂ ਹੋਣਗੀਆਂ। ਜੇ ਉਹ ਕੋਈ ਸਟ੍ਰੈਟਜੀ ਬਣਾ ਰਹੇ ਨੇ ਵੀ ਮੈਂ ਇਹ ਫਲਾਣੇ ਪਿੰਡ ਫਲਾਣੇ ਸ਼ਹਿਰ ਨੂੰ ਇਸ ਤਰੀਕੇ ਨਾਲ ਰੱਖਿਆ ਕਰੂੰਗਾ ਜਾਂ ਸਮੈਕ ਵਧਦੇ ਹੋਏ ਨਸ਼ੇ ਨੂੰ ਟੀਕਿਆਂ ਨੂੰ ਰੋਕਣ ਤੋਂ ਮੇਰੀ ਆਹ ਸਟ੍ਰੈਟਜੀ ਹੈ, ਮੇਰੀ ਆਹ ਪਾਲਿਸੀ ਹੈ।
ਕਹਿੰਦੇ ਸਾਡੇ ਪੁਲਿਸ ਤਾਂ ਪੂਰੀ ਕਹਿੰਦੇ ਉਹਨਾਂ ਦੇ ਸਖਤ ਹੈਗੀ ਆ, ਗੈਂਗਸਟਰਾਂ ਦੇ, ਨਸ਼ਾ ਤਸਕਰਾਂ ਦੇ, ਕੋਈ ਵੀ ਕ੍ਰਾਈਮ ਕਰਦਾ ਕਹਿੰਦੇ ਸਖਤ ਹੈ, ਮਿੰਟਾਂ ਦੇ ਵਿੱਚ ਭਾਲ ਕੇ ਪੁਲਿਸ ਉਹਨਾਂ ਨੂੰ ਜੇਲ੍ਹਾਂ ਦੇ ਡੱਕ ਦਿੰਦੀ ਹੈ ਜੋ ਵੀ ਹੈ। ਤੁਹਾਨੂੰ ਲੱਗਦਾ ਨਹੀਂ ਕਿ ਹੁਣ ਪਿੱਛੇ ਜੇ ਜਿਹੜਾ NRI ਦਾ ਕਤਲ ਹੋਇਆ ਉਸ ਨੂੰ ਵੀ ਲੈ ਕੇ ਤੁਸੀਂ ਇੱਥੇ ਕਰ ਰਹੇ ਹੋ, ਕਹਿੰਦੇ ਮਿੰਟਾਂ 'ਚ ਪੁਲਿਸ ਨੇ ਫੜ ਲਿਆ ਸਾਰਾ ਕੁਝ?
ਫੜ ਲਿਆ ਜੀ, ਵਾਕਾ ਹੋਣ ਤੋਂ ਬਾਅਦ ਫੜ ਲਿਆ। ਪਹਿਲਾਂ ਥ੍ਰੈਟ, ਪਹਿਲਾਂ ਜਾਣਕਾਰੀਆਂ, ਪੰਜਾਬ ਪੁਲਿਸ ਨੂੰ ਕੁਝ ਨਹੀਂ ਪਤਾ। ਅੱਜ ਦੀ ਡੇਟ 'ਚ ਮੈਂ ਖੁਦ ਕਹਿ ਰਹੀ ਹਾਂ, ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਸ਼ਾਮ ਢਲਦੇ ਹੀ ਘਰਾਂ 'ਚ ਵੜ ਲੈਂਦੇ ਹਾਂ। ਯੂਪੀ ਵਰਗਾ ਹਾਲ ਹੋ ਗਿਆ ਪੰਜਾਬ ਦੇ ਵਿੱਚ। ਅਸੀਂ ਹੁਣ ਡਰਨ ਲੱਗ ਗਏ। ਕਿੱਥੇ ਜਦੋਂ ਅਸੀਂ ਕਾਲਜਾਂ 'ਚ ਪੜ੍ਹਦੇ ਸੀ, ਅਸੀਂ ਰਾਤ ਨੂੰ 10-10 ਵਜੇ ਤੱਕ ਬਾਹਰ ਘੁੰਮਦੀਆਂ ਹੁੰਦੀਆਂ ਸੀ ਕੁੜੀਆਂ ਵੀ, ਕਦੇ ਕੋਈ ਐਸੇ ਵਾਕਿਏ ਨਹੀਂ ਸੀ ਹੋਈ, ਲੁੱਟ ਖੋਹਾਂ ਨਹੀਂ ਸੀ ਮੱਚੀਆਂ, ਧੀਆਂ ਭੈਣਾਂ ਦੇ ਸ਼ਰੇਆਮ ਕਤਲ ਨਹੀਂ ਸੀ ਹੋ ਰਹੇ। ਇੰਨਾ ਗੁੱਸਾ ਯੂਥ 'ਚ ਵਧਣ ਦਾ ਇੱਕ ਕਾਰਨ ਅਨਐਮਪਲੋਇਮੈਂਟ ਵੀ ਹੈ। ਜਿਹੜੇ
ਮੈਮ, ਤੁਸੀਂ ਕਹਿ ਰਹੇ ਹੋ ਮਹਿਲਾਵਾਂ ਸੇਫ ਨਹੀਂ ਹੈਗੀਆਂ, ਤੁਹਾਡੇ ਨਾਲ ਕੋਈ ਹਾਦਸਾ ਵਾਪਰਿਆ ਜਾਂ ਤੁਹਾਡੇ ਨਿਗਾਹ ਦੇ ਵਿੱਚ ਕੋਈ ਹਾਦਸਾ ਵਾਪਰਿਆ ਕਿ ਇੱਥੇ ਇਹ ਚੀਜ਼ਾਂ ਹੋ ਰਹੀਆਂ ਨੇ, ਇੱਥੇ ਮਹਿਲਾਵਾਂ ਸੁਰੱਖਿਅਤ ਨਹੀਂ ਹੈਗੀਆਂ?
ਹਾਂਜੀ, ਮੇਰੀ ਨਿਗਾਹ ਦੇ ਵਿੱਚ ਉਹ ਹਾਦਸੇ ਵਾਪਰੇ ਨੇਗੇ, ਤਦੀ ਮੈਂ ਕਹਿ ਰਹੀ ਹਾਂ। ਜ਼ਿਲ੍ਹੇ ਪਟਿਆਲੇ ਜਿਵੇਂ ਕਿ ਜ਼ਿਲ੍ਹੇ ਪਟਿਆਲੇ ਦੇ ਵਿੱਚ ਘਰ ਦੇ ਅੰਦਰ ਵੜ ਕੇ ਇੱਕ ਮਹਿਲਾ ਆਪਣੇ ਬੱਚੇ ਕੋਲੇ ਬੈਠੀ ਸੀ, ਉਹਦੇ ਗਲ 'ਚੋਂ ਚੇਨ ਲਾਹ ਕੇ ਲੈ ਗਏ ਤੇ ਉਹ ਕੰਨਾਂ ਦੀਆਂ ਵਾਲੀਆਂ ਖੋਹਣਾ, ਮਤਲਬ ਸੜਕ ਤੇ ਤੁਰੇ ਜਾਂਦੇ ਦਿਨ ਦਿਹਾੜੇ ਦੇ ਵਾਕਿਏ ਨੇ।
ਜਿਵੇਂ ਕਿ ਕਿਵੇਂ ਕਿਵੇਂ ਦੇ?
ਇੱਕ ਬੰਦਾ 10,000 ਰੁਪਈਆ ਲੈ ਕੇ ਬੈਂਕ 'ਚੋਂ ਨਿਕਲਿਆ ਸੀਗਾ, ਦੇਵੀਗੜ੍ਹ ਰੋਡ ਤੇ 10,000 ਖੋਹਣ ਪਿੱਛੇ ਉਹਦਾ ਕਤਲ ਹੋਇਆ ਹੈਗਾ। ਮਤਲਬ ਇੰਨਾ ਨਹੀਂ ਨਾ ਹੋਣਾ ਚਾਹੀਦਾ ਹੈਗਾ।
ਇਹ ਵੀ ਸਵਾਲ ਆਉਂਦਾ ਹੈ ਆਮ ਆਦਮੀ ਪਾਰਟੀ ਵੱਲੋਂ, ਕਾਂਗਰਸ ਵੱਲੋਂ ਕਿ ਦੇਸ਼ ਦੀ ਸੁਰੱਖਿਆ ਤਾਂ ਕਿੱਥੇ ਹੈ ਜਦੋਂ BJP ਹਰ ਥਾਂ ਦੇ ਉੱਤੇ ਹੈਗੀ ਆ, ਕੇਂਦਰ ਦੇ ਵਿੱਚ BJP ਹੈਗੀ ਆ। ਕਹਿੰਦੇ ਨਿਰਭਿਆ ਵਰਗੇ ਕੇਸ ਹੋਏ ਨੇ, ਬਿਲਕਿਸ ਬਾਨੋ ਵਰਗੇ ਕੇਸ ਹੋਏ ਨੇ, ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਉਂਦੀ ਹੈ BJP, ਉਹਨਾਂ ਦੇ ਸਵਾਗਤ ਹੁੰਦੇ ਨੇ। ਹੁਣ ਫਿਰ ਇੱਕ ਮਹਿਲਾ ਡਾਕਟਰ ਦਾ ਜਿਹੜਾ ਕਤਲ ਹੋਇਆ, ਰੇਪ ਹੋਇਆ, ਕਹਿੰਦੇ ਉੱਥੇ ਕਿੱਥੇ ਹੁੰਦੀ ਹੈ BJP? ਕਹਿੰਦੇ ਉੱਥੇ BJP ਬੋਲਦੀ ਨਹੀਂ ਹੈਗੀ, ਉੱਥੇ ਤਾਂ ਫਿਰ ਚੁੱਪ ਕਰਕੇ ਬਹਿ ਜਾਂਦੀ ਹੈ। ਉੱਥੇ ਫਿਰ ਤੁਸੀਂ ਵੀ ਕਿਉਂ ਨਹੀਂ ਬੋਲੇ?
ਅਸੀਂ ਉਹਦੇ ਲਈ ਧਰਨਾ ਪ੍ਰਦਰਸ਼ਨ ਪਟਿਆਲੇ 'ਚ ਇੱਕ ਵਾਰੀ ਕਰ ਚੁੱਕੇ ਆਂਗੇ। ਜਦੋਂ ਅਸੀਂ ਅੱਜ ਧਰਨਾ ਲਾ ਰਹੇ ਹਾਂ, ਅਸੀਂ ਰਾਜ ਸਰਕਾਰ ਦੇ ਖਿਲਾਫ ਲਾ ਰਹੇ ਹਾਂ। ਜਿਹੜਾ ਕਲਕੱਤਾ 'ਚ ਧਰਨਾ ਲੱਗ ਰਿਹਾ ਹੈ, ਉਹ ਮਮਤਾ ਬੈਨਰਜੀ ਸਰਕਾਰ ਦੇ ਖਿਲਾਫ ਲੱਗ ਰਿਹਾ ਹੈ। ਕੇਂਦਰ ਸਰਕਾਰ ਸਰਹੱਦਾਂ ਦੀ ਸੁਰੱਖਿਆ ਕਰ ਰਹੀ ਹੈ। ਸਰਹੱਦਾਂ ਦੇ ਉੱਪਰ ਤੁਹਾਡੇ ਕੋਲੇ ਕੋਈ ਸਵਾਲ ਹੈ ਤਾਂ ਤੁਸੀਂ ਮੈਨੂੰ ਪੁੱਛੋ, ਮੈਂ ਉਹਦਾ ਜਵਾਬ ਦੇਣ ਲਈ ਤਤਪਰ ਹਾਂ। ਲੇਕਿਨ ਰਾਜ ਸਰਕਾਰ, ਅਸੀਂ ਭਾਵੇਂ ਭਾਜਪਾ ਦੇ ਹਾਂ, ਹੈ ਤਾਂ ਅਸੀਂ ਪਰ ਭਗਵੰਤ ਮਾਨ ਦੇ ਪ੍ਰਜਾ ਨਾ, ਉਹ ਸਾਡੇ ਉੱਪਰ ਰਾਜ ਕਰ ਰਿਹਾ ਹੈ, ਤਾਂ ਅਸੀਂ ਭਗਵੰਤ ਮਾਨ ਦੇ ਅੰਡਰ ਆ ਨਾ। ਸਾਨੂੰ ਰੱਖਿਆ ਦੇਣਾ ਤਾਂ ਭਗਵੰਤ ਮਾਨ ਦੀ ਜ਼ਿੰਮੇਵਾਰੀ ਹੈ ਨਾ। ਜਿਹੜੇ ਸਾਡੇ ਬੱਚਿਆਂ ਦੇ, ਜਿਹੜੇ ਸਾਡੇ NRI ਹੋਈ ਜਾ ਰਹੇ ਨੇ ਕਤਲ, ਉਹ ਵਿਚਾਰੇ ਇੱਥੇ ਛੁੱਟੀ ਕੱਟਣ ਆਉਂਦੇ ਨੇ, ਇੱਥੇ ਉਹਨਾਂ ਦੇ ਮਰਡਰ ਹੋ ਜਾਂਦੇ ਨੇ, ਲੁੱਟਾਂ ਖੋਹਾਂ ਹੋ ਜਾਂਦੀਆਂ ਨੇਗੀਆਂ। ਅੰਮ੍ਰਿਤਸਰ 'ਚ ਤਾਂ ਕਿੰਨੇ ਹਾਦਸੇ ਹੋ ਚੁੱਕੇ ਨੇਗੇ। ਅਸੀਂ ਅੱਜ ਭਗਵੰਤ ਮਾਨ ਤੋਂ ਰੱਖਿਆ ਮੰਗ ਰਹੇ ਹਾਂ। ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਸਰਹੱਦਾਂ ਤੇ ਹੈਗੀ, ਜਾਂ ਫਿਰ ਛੱਡਣ, ਕਹਿਣ ਵੀ ਕੇਂਦਰ ਸਰਕਾਰ ਸਾਂਭ ਲੇ, ਫਿਰ ਅਸੀਂ ਕੇਂਦਰ ਸਰਕਾਰ ਮੂਹਰੇ ਧਰਨੇ ਲਾਉਣ ਨੂੰ ਵੀ ਤਿਆਰ ਆਂਗੇ।
ਠੀਕ ਹੈ, ਬਹੁਤ ਸ਼ੁਕਰੀਆ। ਤਾਂ ਮੈਡਮ ਪ੍ਰੋਟੈਸਟ ਕਰ ਰਹੇ ਨੇ, ਤਾਂ ਇੱਥੇ ਇਹ ਤਸਵੀਰ ਵੀ ਹੈਗੀ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਕਾਨੂੰਨ ਵਿਵਸਥਾ ਕਹਿੰਦੇ ਠੀਕ ਨਹੀਂ ਹੈਗੀ, ਉਸ ਨੂੰ ਲੈ ਕੇ ਪ੍ਰਦਰਸ਼ਨ ਹੋ ਰਿਹਾ। ਜੇ ਭਗਵੰਤ ਮਾਨ ਸਾਹਿਬ ਨਹੀਂ ਸਾਂਭ ਸਕਦੇ, ਅਸੀਂ ਕੇਂਦਰ ਸਰਕਾਰ ਨੂੰ ਵੀ ਅਪੀਲ ਕਰਾਂਗੇ ਕਿ ਇੱਥੇ ਆ ਕੇ ਉਹ ਸਾਂਭ ਲੈਣ। ਤੇ ਇਹ ਤਸਵੀਰ ਸੀਗੀ 37 ਸੈਕਟਰ ਤੋਂ, ਇਹ ਮੁੱਖ ਮੰਤਰੀ ਦੇ ਘਰ ਦੇ ਵੱਲ ਜਾ ਰਹੇ ਸੀ ਘਿਰਾਓ ਕਰਨ, ਪਰ ਚੰਡੀਗੜ੍ਹ ਪੁਲਿਸ ਨੇ ਇਹਨੂੰ ਇੱਥੇ ਹੀ ਰੋਕ ਲਿਆ।